ਇੱਕ ਪੰਥਕ ਆਈਡੀਓਲੋਜੀ ਦਾ ਪ੍ਰਕਾਸ਼ ਹੁੰਦਾ, ਉਹ ਭਾਵੇਂ ਇਲੈਕਸ਼ਨਸ ਦੇ ਵੇਲੇ ਹੋਏ, ਇਲੈਕਸ਼ਨਸ ਤੋਂ ਪਹਿਲਾਂ ਹੋਏ ਜਾਂ ਇੱਕ ਗੈਰ ਇਲੈਕਸ਼ਨਸ ਜਾਂ ਗੈਰ ਰਾਜਨੀਤਿਕ ਸਤ੍ਹਾ ਦੇ ਵਿੱਚ ਹੋਵੇ, ਉਹ ਵਿਚਾਰ ਇਹਨਾਂ ਨੂੰ ਡਰਾਉਂਦਾ ਹੈ। ਭਾਵੇਂ ਕਿ ਉਹ ਸਰਬ ਸਾਂਝੀਵਾਲਤਾ ਦਾ ਸਿਧਾਂਤ ਹੈ, ਵਿਚਾਰ ਹੈ, ਉਹ ਸਭੇ ਸਾਂਝੀਵਾਲ ਸਦਾਇ ਤੇ ਕੋਈ ਨਾ ਦਿਸੇ ਬਾਹਰਾਂ ਜੀਉ ਦਾ ਸਿਧਾਂਤ, ਖੱਤਰੀ ਬ੍ਰਾਹਮਣ ਸੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ, ਉਹਦਾ ਸਰਬੱਤ ਦੇ ਭਲੇ ਦਾ, ਪਰ ਕਿਸੇ ਕਾਰਨ ਉਹ ਜਿਹੜਾ ਸੰਕਲਪ ਹੈ ਇੱਕ ਅੱਤਵਾਦੀਆਂ ਦਾ ਸੰਕਲਪ ਲੱਗਦਾ।
ਵਰਨ ਕੋ ਸਾਂਝਾ।
ਹੁਣ ਦੋ ਨੌਜਵਾਨ ਜਿੱਤੇ ਨੇ, ਗੱਲ ਉਧਰ ਕੀ ਹੋਈ ਹੈ? ਨਸ਼ੇ ਦੀ ਗੱਲ ਹੋਈ ਹੈ ਕਿ ਅਸੀਂ ਨਸ਼ਾ ਛਡਾਉਣਾ ਚਾਹੁੰਦੇ ਹਾਂ। ਦੂਜੀ ਉਧਰ ਗੱਲ ਹੋਈ ਹੈ ਕਿ ਅਸੀਂ ਫ੍ਰੀ ਟ੍ਰੇਡ ਚਾਹੁੰਦੇ ਹਾਂ, ਭਾਵੇਂ ਸਾਡੇ ਜਿਹੜੇ ਨਾਲ ਲੱਗਦੇ ਬਾਰਡਰ ਹੈ। ਬੰਦੀ ਸਿੰਘਾਂ ਦੀ ਉਧਰ ਗੱਲ ਹੋਈ ਹੈ ਤੇ ਸਟੇਟ ਦੀ GDP ਨੂੰ ਵਧਾਉਣ ਦੀ ਤੇ ਕਰਜ਼ਾ ਘਟਾਉਣ ਦੀ ਇੱਧਰ ਗੱਲ ਹੋਈ, ਜਿਹੜੇ ਮੇਨ ਮੇਨ ਮੈਂ ਤੁਹਾਨੂੰ ਜਿਹੜੀ ਗੱਲ ਦੱਸਦਾ ਪਿਆ। ਹੁਣ ਇਹਦੇ ਵਿੱਚ ਅੱਤਵਾਦ ਕਿੱਧਰੋਂ ਆਇਆ? ਪਰ ਇਹ ਅਕਸਰ ਹੀ ਜਿਵੇਂ ਹੁਣ ਪ੍ਰਧਾਨ ਮੰਤਰੀ ਮੋਦੀ ਜੀ ਵੱਲੋਂ ਇਹ ਲਾਸਟਲੇ ਕੁਝ ਦਿਨਾਂ ਦੇ ਵਿੱਚ, ਅਖੀਰਲੇ ਕੁਝ ਦਿਨਾਂ ਦੇ ਵਿੱਚ ਮੈਂ ਸਮਝਦਾ ਕਿ ਡੈਸਪਰੇਸ਼ਨ 'ਚ ਆ ਕੇ ਬਿਆਨ ਦਿੱਤੇ ਜਾ ਰਹੇ ਸਨ ਇੱਕ ਕਮਿਊਨਿਟੀ ਦੇ ਖਿਲਾਫ, ਉੱਦਾਂ ਹੀ ਸਿੱਖ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾਂਦਾ ਹੈ ਤਾਂ ਕਿ ਬਹੁਗਿਣਤੀ ਵੀਰਾਂ ਦੇ ਮਨਾਂ ਦੇ ਵਿੱਚ ਇੱਕ ਡਰ ਦੀ ਭਾਵਨਾ ਪਾਈ ਜਾਵੇ ਤੇ ਵੋਟਾਂ ਜਿਹੜੀਆਂ ਨੇ ਉਹ ਇੱਕ ਧਿਰ ਨੂੰ ਪੈ ਜਾਣ। ਉਸ ਤੋਂ ਅੱਗੇ ਇਹਨਾਂ ਦਾ ਕੋਈ ਜਿਹੜਾ ਮਨੋਰਥ ਨਹੀਂ ਹੁੰਦਾ, ਕੋਈ ਮਨਸ਼ਾ ਨਹੀਂ ਹੁੰਦੀ। ਸੋ ਮੈਂ ਸਮਝਦਾ ਕਿ ਇਹ ਬਾਰ-ਬਾਰ ਜਿਹੜੀਆਂ ਚੀਜ਼ਾਂ ਆਖੀਆਂ ਜਾਂਦੀਆਂ ਹੈ, ਇਹ ਪੰਜਾਬ ਨੂੰ ਸਪਰੈਸ ਕਰਨ ਦੇ ਲਈ, ਪੰਜਾਬ ਦੇ ਵਸੀਲਿਆਂ ਨੂੰ ਹੜੱਪਣ ਦੇ ਲਈ, ਜਿਵੇਂ ਆਲਰੇਡੀ ਚੱਲਦਾ ਵੀ ਪਿਆ ਹੈ, ਤੇ ਨਾਲੇ ਸਿੱਖਾਂ ਦੀ ਇੱਕ ਪੰਥਕ ਛਵੀ ਨੂੰ ਅੱਤਵਾਦ ਦਾ ਰੂਪ ਦੇਣ ਦੇ ਲਈ, ਇੱਕ ਰੰਗਤ ਦੇਣ ਦੇ ਲਈ ਕੀਤਾ ਜਾਂਦਾ ਹੈ। ਬੜੀ ਮਾੜੀ ਗੱਲ। ਮੈਂ ਸਮਝਦਾ ਕਿ ਜਿੰਨੀ ਕੁਰਬਾਨੀ ਪੰਜਾਬ ਨੇ, ਸਿੱਖਾਂ ਨੇ ਕੀਤੀ ਹੈ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ, ਇਹਨੂੰ ਸੁਰੱਖਿਅਤ ਰੱਖਣ ਦੇ ਲਈ, ਕਿਉਂਕਿ ਜਦੋਂ ਗੁਰਦੁਆਰਿਆਂ ਦੀ ਲੜਾਈ ਲੜੀ ਗਈ ਤੇ ਗਾਂਧੀ ਨੇ ਆਪ ਕਿਹਾ ਸੀਗਾ ਕਿ 50% ਤੁਸੀਂ ਲੜ ਲਈ, ਬਾਕੀ 50% ਦੇ ਵਿੱਚ ਫਿਰ 80% ਜਿਹੜੇ ਆ ਉਹ ਸਿੱਖ ਤੇ ਪੰਜਾਬੀ ਨੇ। ਸੋ ਇਸ ਕਰਕੇ ਇਹ ਵਤੀਰਾ ਰੱਖਣਾ ਸਰਕਾਰ ਵੱਲੋਂ ਮੇਰੇ ਖਿਆਲ ਦੇ ਨਾਲ ਕਿਸੇ ਵੀ ਪਲੇਟਫਾਰਮ ਤੇ ਅੱਜ ਜੱਗ ਜ਼ਾਹਿਰ ਹੋ ਗਿਆ।
ਜਦੋਂ ਬਾਰਡਰ ਤੇ ਲੜਾਈ ਹੁੰਦੀ ਆ ਤੇ ਸ਼ਹੀਦੀਆਂ ਵੀ ਦਸਤਾਰਾਂ ਵਾਲੇ ਹੀ ਪਾਉਂਦੇ ਆ। ਆ ਕੁਝ ਦਿਨ ਪਹਿਲਾਂ ਦੀ, ਇੱਕ ਦੋ ਦਿਨ ਦੀ ਸ਼ਾਇਦ ਘਟਨਾ ਤੁਸੀਂ ਵੇਖੀ ਹੋਊਗੀ, ਇੱਕ ਕਿਰਪਾਨ ਦੇ ਨਾਲ ਸ੍ਰੀ ਸਾਹਿਬ ਦੇ ਨਾਲ ਉਧਰਲੇ ਪਾਸੇ ਜੇ ਆਪਾਂ ਬਾਰਡਰ ਦੇ ਉੱਤੇ ਜਦੋਂ ਹਮਲਾ ਕੀਤਾ ਜਾਂਦਾ ਦੂਜੀ ਤੋਂ ਫੌਜ ਵੱਲੋਂ, ਤੇ ਇੱਕ ਨੌਜਵਾਨ ਉੱਥੇ ਸ਼ਹੀਦੀ ਹੋ ਜਾਂਦੀ ਉਹਦੀ। ਉਹ ਲੱਗਦਾ ਸੀ ਕਿ ਉੱਥੇ ਕਿਰਪਾਨ ਚੰਗੀ ਆ, ਪਰ ਜੇ ਪੰਜਾਬ ਦੇ ਵਿੱਚ ਕੋਈ ਗੱਲ ਕਰਦਾ ਵਾ ਤੇ ਉੱਥੇ ਕਿਹਾ ਜਾਂਦਾ ਕਿ ਇੱਥੇ ਅੱਤਵਾਦ ਆ,
ਮੈਂ ਤੁਹਾਨੂੰ ਦੱਸਦਾ ਜੀ, ਜਦੋਂ ਰਾਜਨਾਥ ਸਿੰਘ ਜੀ ਲਦਾਖ ਵੱਲ ਜਾਂਦੇ ਨੇ ਨਾ, ਉਧਰ ਨਿਸ਼ਾਨ ਸਾਹਿਬ ਹੱਥ 'ਚ ਫੜ ਕੇ ਤੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ।
ਫਿਰ ਜੈਕਾਰੇ ਛੱਡੇ ਜਾਂਦੇ ਆ। ਹੂੰ ਹੂੰ।
ਕਿਉਂ? ਕਿਉਂਕਿ use and throw the policy, cheap and best policy ਵਰਤੀ ਜਾ ਰਹੀ ਹੈ। ਗੋਲੀਆਂ ਖਾਣ ਨੂੰ ਸਿੱਖ, ਰਾਜ ਕਰਨ ਨੂੰ ਸਿੱਖ ਨਹੀਂ ਹੈ, ਹੱਕ ਮੰਗਣ ਨੂੰ ਸਿੱਖ ਨਹੀਂ ਹੈ, ਜਾਇਜ਼ ਨਹੀਂ ਹੋ ਜਾਂਦਾ। ਗੋਲੀਆਂ ਖਾਵੇ ਤਾਂ ਜਾਇਜ਼ ਹੈ, ਲੰਗਰ ਲਾਵੇ ਜਾਇਜ਼ ਹੈ। ਇਹੀ ਨਿਸ਼ਾਨ ਜੇ ਅਸੀਂ ਆਪਣੀ ਗੱਡੀ ਤੇ ਲਾ ਲਈਏ ਨਾ, ਜਾਂ ਕਿਸੇ ਅਸੀਂ ਅਸਥਾਨ ਤੇ ਕਿਤੇ ਲਗਾ ਲਈਏ, ਅਸੀਂ ਜਾ ਕੇ ਤੇ ਇੱਧਰ ਹਿਮਾਚਲ ਨਿਸ਼ਾਨ ਲਾ ਕੇ ਗਏ। ਇਹ ਜਿਹੜਾ ਨਿਸ਼ਾਨ ਜਿਹੜਾ ਜੇ ਕਹਿੰਦੇ ਆ ਨਾ ਕਿ ਵੈਰੀ ਨੂੰ ਡਰਾਉਂਦਾ ਏ, ਤੇ ਇਹ ਹਿਮਾਚਲ 'ਚ ਅਸੀਂ ਗਏ ਤੇ ਇਹਨਾਂ ਦੇ ਲੀਡਰਾਂ ਨੇ ਸਾਡਾ ਵਿਰੋਧ ਕਰਾਇਆ, ਨਿਸ਼ਾਨ ਲੁਹਾਏ ਗਏ, ਮੋਟਰਸਾਈਕਲਾਂ ਤੋਂ ਲੁਹਾਏ ਗਏ, ਗੱਡੀਆਂ ਤੋਂ ਲੁਹਾਏ ਗਏ। ਡਰਾਉਣਾ ਤਾਂ ਵੈਰੀਆਂ ਨੂੰ ਸੀਗਾ ਤੇ ਤੁਸੀਂ ਫਿਰ ਹਿੰਦੁਸਤਾਨ ਦੇ ਵੈਰੀ ਹੋਏ, ਫਿਰ ਮੈਂ ਇਹੀ ਸਮਝੂੰਗਾ। ਤੇ ਜਾਂ ਫਿਰ ਇਸ ਨਿਸ਼ਾਨ ਦੇ ਨਾਲ ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਇਹ ਨਿਸ਼ਾਨ ਬਾਰਡਰਾਂ ਤੋਂ ਲੱਥ ਕੇ ਤੇ ਆਪਣੇ ਹੱਕ ਦੀ ਗੱਲ ਕਰਦਾ ਹੈ। ਦਸਤਾਰਾਂ ਹੱਕ ਦੀ ਗੱਲ ਕਰਦੀਆਂ, ਆਕਸੀਜਨ ਦੇ ਲੰਗਰ ਲਾਏ ਉਦੋਂ ਕੋਈ ਪ੍ਰੋਬਲਮ ਨਹੀਂ, ਪਰ ਜਦੋਂ ਹੱਕ ਦੀ ਗੱਲ ਕੀਤੀ, ਪਾਣੀਆਂ ਦੀ ਗੱਲ ਕੀਤੀ, ਨਸ਼ੇ ਹਟਾਉਣ ਦੀ ਗੱਲ ਕੀਤੀ, ਗੁਰੂ ਗ੍ਰੰਥ ਸਾਹਿਬ ਦੀ ਮਾਣ ਮਰਿਆਦਾ ਬਹਾਲ ਰੱਖਣ ਦੀ ਗੱਲ ਕੀਤੀ।